ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ 8 ਵਜੇ ਦਾ, 8 ਵੱਜ ਗਏ ਨੇ ਤੇ ਮੈਂ ਅੱਜ ਥੋੜੀ ਸਲੋ ਚੱਲ ਰਹੀ, ਮੇਰੀ ਬੋਡੀ ਅੱਜ ਐਕਟਿਵ ਨਹੀਂ ਹੈਗੀ, ਐਕਟਿਵਲੀ ਰਿਸਪੌਂਡ ਨਹੀਂ ਕਰ ਰਹੀ ਹੈਗੀ, ਬੋਡੀ ਥੋੜੀ ਸਲੋ ਹੀ ਚੱਲ ਰਹੀ ਹੈ ਸਵੇਰ ਦੀ। ਬਸ ਪਹਿਲਾਂ ਚਾਹ ਪਾਣੀ ਜਿਹਾ ਕਰਕੇ 15-20 ਮਿੰਟ ਰੂਮ ਚਲੀ ਗਈ, ਬਹਿ ਗਈ, ਫੋਨ ਚੱਕ ਲਿਆ, ਬਸ ਐਂ ਜੇ ਹੌਲੀ ਹੌਲੀ ਸ਼ੁਰੂ ਹੋਈ ਹਾਂ ਕੰਮ ਕਰਨ, ਤਾਂ ਮੈਨੂੰ 8 ਵੱਜ ਗਏ cooking ਕਰਦੇ ਕਰਦੇ, ਬਲਕਿ ਇੰਨਾ ਕੰਮ ਨਹੀਂ ਸੀ 8 ਵਜੇ ਵਾਲਾ। ਇੱਧਰ ਮੇਰੀ ਦਾਲ ਬਣ ਚੁੱਕੀ ਹੈ, ਸਾਬਤ ਮੂੰਗੀ ਦਾਲ ਰੱਖੀ ਹੈ ਮੈਂ ਬਣਨੀ, ਬਣ ਗਈ ਦਾਲ, ਮੈਂ ਗੈਸ ਆਫ ਕਰਤਾ ਤੇ ਬਸ ਉਹ ਜੋ ਸਟੀਮ ਨਿਕਲ ਗਈ ਤਾਂ ਘੋਟੂੰਗੀ। ਇੱਧਰ ਬਣ ਰਿਹਾ ਮੇਰਾ ਦਲੀਆ। ਦਲੀਆ ਨਾ ਮੇਰੇ ਕੋਲ ਪਿਆ ਸੀ ਫਰਿੱਜ ਵਿੱਚ ਬਿਨਾਂ ਦੁੱਧ ਤੋਂ, ਇਹਦੇ ਵਿੱਚ ਮੈਂ ਬਸ ਦੁੱਧ ਪਾ ਲਿਆ, ਦੁੱਧ ਪਾ ਕੇ ਮੈਂ ਗਰਮ ਕਰ ਰਹੀ ਹਾਂ, ਰਿੰਨ ਰਹੀ ਹਾਂ ਦੁੱਧ ਪਾ ਕੇ, ਤੇ ਉਹ ਮੈਂ ਬਣਾਇਆ ਨਹੀਂ, ਦੁੱਧ ਹੀ ਪਾ ਕੇ ਰਿੰਨਣਾ। ਇਹ ਮੇਰਾ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ ਦਾਲ, ਤੇ ਦਵਿੰਦਰ ਦਾ ਬ੍ਰੇਕਫਾਸਟ ਹੋ ਗਿਆ। ਅੱਜ ਇਹਨਾਂ ਨੇ ਮੈਨੂੰ ਡਿਮਾਂਡ ਕਰੀ ਸੀ ਰਾਤ ਪਨੀਰ ਰੋਲ ਦੀ, ਪਨੀਰ ਰੈਪ ਕਹਿ ਲਓ, ਪਨੀਰ ਰੋਲ ਕਹਿ ਲਓ। ਰਾਤ ਕਹਿੰਦੇ ਮੈਨੂੰ ਸਵੇਰੇ ਪਨੀਰ ਰੈਪ ਬਣਾ ਕੇ ਦੇ ਬ੍ਰੇਕਫਾਸਟ ਵਿੱਚ। ਮੈਂ ਕਿਹਾ ਮੈਨੂੰ ਨਹੀਂ ਬਣਾਉਣਾ ਆਉਂਦਾ। ਸੱਚੀ ਨਾ ਔਰਤ ਨਾ ਫਸ ਜਾਂਦੀ ਹੈ, ਜੇ ਉਹਨੂੰ ਕੁਛ ਨਹੀਂ ਆਉਂਦਾ ਹੁੰਦਾ ਤਾਂ ਉਹਨੂੰ ਮਿਹਣੇ ਸੁਣਨੇ ਪੈਂਦੇ ਨੇ, ਜੇ ਉਹਨੂੰ ਆਉਂਦਾ ਹੁੰਦਾ ਬਣਾਉਣਾ ਤਾਂ ਉਹਨੂੰ ਡਿਮਾਂਡਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਹਨਾ। ਫਿਰ ਹਰ ਇੱਕ ਦੀ ਡਿਮਾਂਡ ਅਲੱਗ-ਅਲੱਗ ਹੁੰਦੀ ਆ, ਤੇ ਇਸ ਕਰਕੇ ਨਹੀਂ ਕੁਛ ਆਉਂਦਾ ਤਾਂ ਵੀ ਉਹਨੂੰ ਸੁਣਨਾ ਪਊਗਾ, ਜੇ ਆਉਂਦਾ ਤਾਂ ਵੀ ਸਭ ਦੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਪੈਣਗੀਆਂ। ਤੇ ਫਿਰ ਇਹਨਾਂ ਲਈ ਮੈਂ ਪਨੀਰ ਆਹ ਕਰਿਆ, ਥੋੜ੍ਹਾ ਜਿਹਾ ਦਹੀਂ ਵਿੱਚ ਮਸਾਲੇ ਪਾ ਕੇ ਮੈਰੀਨੇਟ ਕਰਕੇ ਰੱਖਿਆ, ਫਿਰ ਪੈਨ 'ਚ ਪਾ ਕੇ ਗਰਮ ਕਰਦੀ ਹਾਂ। ਤੇ ਇੱਧਰ ਸਬਜ਼ੀਆਂ ਕੱਟ ਕੇ ਰੱਖੀਆਂ ਨੇ, ਪਿਆਜ਼ ਤੇ ਸ਼ਿਮਲਾ ਮਿਰਚ ਰੈਪ ਵਾਸਤੇ ਆਟਾ ਗੁੰਨਿਆ ਪਿਆ ਮੇਰੇ ਕੋਲ, ਤੇ ਬਸ ਉਹ ਬਣਾ ਕੇ ਮੈਂ ਰੈਪ, ਰੋਟੀ ਜਾਂ ਪਰੌਂਠਾ ਜੋ ਕਹਿਣਗੇ ਬਣਾ ਦੂੰਗੀ, ਤੇ ਉਹਦੇ ਵਿੱਚ ਆਹ ਪਾ ਦੂੰਗੀ, ਸਟਫਿੰਗ ਕਰ ਦੂੰਗੀ ਤੇ ਪਨੀਰ ਰੈਪ ਬਣ ਜੂਗਾ। ਇੱਦਾਂ ਕੁਛ ਦਿਲ ਕਰਿਆ ਮੇਰਾ ਥੋੜ੍ਹਾ ਜਿਹਾ, ਮੈਂ ਵੀ ਇਹ ਖਾ ਲੂੰ ਦਲੀਏ ਨਾਲ, ਦੇਖਦੀ ਹਾਂ। ਇੱਦਾਂ ਕੁਛ ਤਿਆਰੀ ਚੱਲ ਰਹੀ ਸੀ ਖਾਣੇ ਦਾਣੇ ਦੀ। ਬਾਕੀ ਅੱਜ ਕੱਪੜੇ ਤਾਂ ਨਹੀਂ ਧੋਣੇ, ਮੌਸਮ ਹਲੇ ਬਦਲਵਾਈ ਵਾਲਾ, ਮੇ ਵੀ ਧੁੱਪ ਨਿਕਲ ਆਏ, ਪਤਾ ਨਹੀਂ ਕੁਛ ਵੀ ਹਜੇ ਮੌਸਮ ਦਾ। ਤੇ ਮੈਂ ਸੋਚ ਰਹੀ ਹਾਂ ਮੈਂ ਡਸਟਿੰਗ ਕਰ ਲਾਂ ਹੁਣ, ਦਲੀਆ ਬਣ ਚੁੱਕਿਆ ਬਸ ਆਲਮੋਸਟ ਬਣਨ ਵਾਲਾ, ਤੇ ਮੈਂ ਡਸਟਿੰਗ ਕਰ ਲਾਂ ਥੋੜ੍ਹੀ ਬਹੁਤੀ, ਡਸਟਿੰਗ ਨਹੀਂ ਕਰੀ ਕਿੰਨੇ ਦਿਨ ਹੋ ਗਏ, ਤੇ ਡਸਟਿੰਗ ਕਰ ਲਾਂ। ਇੱਦਾਂ ਦਾ ਕੁਛ ਕੰਮ ਚੱਲ ਰਿਹਾ ਨੇ, ਬਹੁਤ ਹੀ ਸਲੋ ਜਿਹੇ ਕੰਮ ਚੱਲ ਰਹੇ ਨੇ।
ਡਸਟਿੰਗ ਕਰਨ ਤੋਂ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਚੀਨੀ ਰੀਫਿਲ ਕਰ ਲੈਂਦੀ ਹਾਂ, ਕਿਉਂਕਿ ਨਾ ਚੀਨੀ ਵਾਲਾ ਕੰਟੇਨਰ ਕੱਲ੍ਹ ਮੈਂ ਸ਼ਾਮ ਨੂੰ ਵਾਸ਼ ਕਰਤਾ ਸੀ, ਪਰ ਮੈਂ ਚੀਨੀ ਰੀਫਿਲ ਨਹੀਂ ਕੀਤੀ ਸੀ। ਮੈਨੂੰ ਐਂ ਸੀ ਮੈਂ ਰਾਤ ਭਰ ਲਈ ਇਹਨੂੰ ਛੱਡਦਾ, ਅੱਛੀ ਤਰ੍ਹਾਂ ਸੁੱਕ ਜੇ, ਫਿਰ ਮੈਂ ਸਵੇਰੇ ਚੀਨੀ ਰੀਫਿਲ ਕਰੂੰਗੀ। ਅਤੇ ਟੇਬਲ 'ਤੇ ਮੈਂ ਰੱਖਤੇ ਸੀਗੇ ਰਾਤ ਵਾਸ਼ ਕਰਕੇ ਇੱਥੇ ਲੌਬੀ 'ਚ। ਹੁਣ ਇਹਨੂੰ ਮੈਂ ਰੀਫਿਲ ਕਰ ਦਿੰਦੀ, ਚੀਨੀ ਇਹਦੇ ਵਿੱਚ ਪਾ ਦਿੰਦੀ ਹਾਂ। ਅਤੇ ਜਿਹੜਾ ਸਾਡੀ ਕਿਚਨ ਵਿੱਚ ਪਿਆ ਹੁੰਦਾ ਚੀਨੀ ਵਾਲਾ ਡੱਬਾ, ਉਹ 'ਚ ਵੀ ਚੀਨੀ ਖਤਮ ਸੀ, ਉਹ ਵੀ ਰੀਫਿਲ ਕਰਨਾ ਸੀਗਾ। ਇੱਦਾਂ ਜਦੋਂ ਡੱਬੇ ਵਿੱਚ ਕੋਈ ਸਮਾਨ ਖਤਮ ਹੁੰਦਾ ਨਾ, ਫਿਰ ਨਾਲੇ ਵਾਸ਼ ਹੋ ਜਾਂਦੇ ਨੇ ਅਤੇ ਨਾਲੇ ਰੀਫਿਲ ਕਰਨੇ ਵੀ ਆਪਾਂ ਨੂੰ ਸੌਖੇ ਲੱਗਦੇ ਨੇ, ਵੀ ਡੱਬੇ ਧੋਤੇ ਜਾਂਦੇ ਨੇ। ਜੇ ਆਪਾਂ ਸਾਰੇ ਸੋਚੀਏ ਵੀ ਸਾਰੇ ਡੱਬੇ ਇੱਕ ਦਿਨ 'ਚ ਆਪਾਂ ਖਾਲੀ ਕਰਕੇ ਵਾਸ਼ ਕਰ ਰਹੇ ਨੇ, ਉਹ ਥੋੜ੍ਹਾ ਔਖਾ ਕੰਮ ਹੋ ਜਾਂਦਾ। ਪਰ ਜਿਵੇਂ ਜਿਵੇਂ ਡੱਬੇ ਜਿਹੜੇ ਚੀਜ਼ ਵਾਲੇ ਖਾਲੀ ਹੋਈ ਜਾਂਦੇ ਨੇ, ਫਿਰ ਨਾਲ ਦੀ ਨਾਲ ਮੈਂ ਵਾਸ਼ ਕਰਕੇ ਫਿਰ ਸਮਾਨ ਰੀਫਿਲ ਕਰਦੀ ਹੁੰਦੀ ਹਾਂ। ਕਦੇ ਕਦੇ ਹੁੰਦਾ ਕਿ ਮੈਂ ਐਸੇ ਤਰ੍ਹਾਂ ਰੀਫਿਲ ਕਰ ਦਿੰਦਾ, ਪਰ ਕਦੇ ਕਦੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵਾਸ਼ ਵੀ ਜ਼ਰੂਰ ਕਰਾਂ। ਸੋ ਚੀਨੀ ਹੋ ਗਈ ਰੀਫਿਲ।
ਤੇ ਦੂਸਰੇ ਡੱਬੇ ਵਿੱਚ ਮੈਂ ਰੀਫਿਲ ਕਰ ਲਈ। ਤੇ ਇੱਕ ਕਾਲਾ ਨਮਕ ਵੀ ਪਾਉਣਾ ਸੀਗਾ, ਇਹ ਵੀ ਮੈਂ ਕਾਲੇ ਨਮਕ ਵਾਲੀ ਸ਼ੀਸ਼ੀ ਵੀ ਕੱਲ੍ਹ ਮੈਂ ਸ਼ਾਮ ਨੂੰ ਧੋ ਕੇ ਰੱਖਤੀ। ਮੈਂ ਕਿਹਾ ਚਲੋ ਸਵੇਰ ਤੱਕ ਨਾ ਅੱਛੀ ਤਰ੍ਹਾਂ ਸੁੱਕ ਜੂਗੀ ਤੇ ਫਿਰ ਇਹਦੇ ਵਿੱਚ ਕਾਲਾ ਨਮਕ ਰੀਫਿਲ ਕਰ ਲੂੰਗੀ। ਇਸ ਤਰ੍ਹਾਂ ਆਪਾਂ ਨੂੰ ਚੀਜ਼ ਆਪਣੇ ਡੱਬਿਆਂ ਵਿੱਚ ਪਹਿਲਾਂ ਪਈ ਹੋਵੇ ਨਾ, ਆਪਾਂ ਲੋੜ ਪੈਣ 'ਤੇ ਫਿਰ ਆਪਾਂ ਨੂੰ ਭੱਜ ਦੌੜ ਜਿਹੀ ਨਹੀਂ ਹੁੰਦੀ ਵੀ ਉਹਨਾਂ ਡੱਬੇ ਵਿੱਚ ਚੀਜ਼ ਹੈ ਨਹੀਂ। ਤੁਸੀਂ ਪੈਕੇਟ ਚੱਕੋ, ਖੋਲ੍ਹੋ, ਪਾਓ, ਫਿਰ ਆਪਣਾ ਕੰਮ ਵੀ ਨਹੀਂ ਰੁਕਦਾ। ਜੇ ਪਹਿਲਾਂ ਹੀ ਆਪਾਂ ਡੱਬਿਆਂ ਵਿੱਚ ਸਮਾਨ ਰੀਫਿਲ ਕਰਕੇ ਰੱਖ ਲਾਂਗੇ, ਆਪਾਂ ਨੂੰ ਕਿਚਨ ਵਿੱਚ cooking ਕਰਨੀ, ਕੋਈ ਵੀ ਖਾਣਾ ਬਣਾਉਣਾ ਸੌਖਾ ਹੋ ਜਾਂਦਾ, ਆਪਣਾ ਜਲਦੀ ਹੱਥ ਚੱਲਦਾ। ਫਿਰ ਇਹ ਨਹੀਂ ਹੈਗਾ ਵੀ ਹੱਥ ਨਹੀਂ ਪੈ ਰਿਹਾ, ਕੰਮ ਰੁਕ ਗਿਆ, ਸਲੋਅ ਹੋ ਗਿਆ, ਆਪਣਾ ਹੱਥ ਵੀ ਫਿਰ ਫਾਸਟ ਚੱਲਦਾ, ਡੱਬੇ ਵਿੱਚ ਆਪਾਂ ਨੂੰ ਚੀਜ਼ ਹਾਜ਼ਰ ਮਿਲੀ ਜਾਵੇ।
ਕਈ ਵਾਰ ਨਾ ਆਪਣੇ ਕੋਲ ਪੁਰਾਣੇ ਗਲਾਸ ਪਏ ਹੁੰਦੇ ਨੇ, ਥੋੜ੍ਹੇ ਬਹੁਤੇ ਤਿੜਕ ਗਏ ਹੁੰਦੇ ਨੇ, ਕਿਤੋਂ ਕਿਨਾਰੀ ਭੁਰ ਗਈ ਹੁੰਦੀ ਹੈ, ਤੇ ਆਪਾਂ ਉਹਨਾਂ ਦਾ ਇਸਤੇਮਾਲ ਇਸ ਤਰੀਕੇ ਨਾਲ ਕਰ ਸਕਦੇ ਆਂਗੇ। ਆਹ ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ, ਦੇਖੋ ਇਹਦੇ ਵਿੱਚ ਵੀ ਕੰਚ ਦਾ ਗਲਾਸ ਆ, ਥੋੜ੍ਹਾ ਜਿਹਾ ਇੱਥੋਂ ਨਾ ਕਿਨਾਰੀ ਤੋਂ ਤੁਹਾਨੂੰ ਦਿਖ ਰਿਹਾ ਹੋਊਗਾ, ਇੱਥੋਂ ਆਹ ਤਿੜ ਜੇ ਗਿਆ ਸੀਗਾ ਤੇ ਅਸੀਂ ਯੂਸ ਨਹੀਂ, ਚਲੋ ਹੁਣ ਤਾਂ ਫਿਰ ਘਰਾਂ 'ਚ ਹੁੰਦੇ ਨੇ ਇਹੋ ਜਿਹੇ ਗਲਾਸ ਯੂਸ। ਤੇ ਇਹ ਮੈਂ ਇੱਕ ਬਰੱਸ਼ ਸਟੈਂਡ ਬਣਾ ਲਿਆ ਸੀ ਟੂਥ ਬਰੱਸ਼ ਪੇਸਟ ਪਾਉਣ ਨੂੰ, ਬਾਥਰੂਮ ਵਿੱਚ ਲਗਾਇਆ ਹੋਇਆ ਮੈਂ, ਮੈਨੂੰ ਤਾਂ ਲਗਾਈ ਨੂੰ ਮੈਨੂੰ ਲੱਗਦਾ 2-2.5 ਸਾਲ ਹੋ ਗਏ ਤੇ ਉਵੇਂ ਵਧੀਆ ਪਿਆ। ਬਸ ਪਾਣੀ ਨਾ ਲੱਗਣ ਦਿਓ, ਸੁੱਕੀ ਥਾਂ 'ਤੇ ਰੱਖੋ ਤੇ ਵਿੱਚੋਂ ਸਾਫ਼ ਜੇ ਕਰਨਾ ਗਿੱਲਾ ਕੱਪੜਾ ਮਾਰ ਕੇ ਸਾਫ਼ ਕਰੋ, ਗਿੱਲੇ ਕੱਪੜੇ ਨਾਲ ਸਾਫ਼ ਹੋ ਜਾਂਦਾ। ਦੇਖੋ ਦੂਰੋਂ ਚੀਜ਼ ਪਈ ਕਿੰਨੀ ਸੋਹਣੀ ਲੱਗਦੀ ਹੈ। ਚਾਹੇ ਤੁਸੀਂ ਸਪੂਨ ਸਟੈਂਡ ਵੀ ਇਹਨੂੰ ਬਣਾ ਸਕਦੇ ਹੋ। ਤੁਸੀਂ ਇਸ ਤਰੀਕੇ ਨਾਲ ਇਹਨੂੰ ਸਪੂਨ ਸਟੈਂਡ ਵੀ ਬਣਾ ਸਕਦੇ ਹੋ, ਕਿਚਨ ਵਿੱਚ ਵੀ ਰੱਖ ਸਕਦੇ ਹੋਗੇ। ਇਹ ਮੈਂ ਸਟਰੋਸ ਲਗਾਈਆਂ ਨੇ, ਜਿਵੇਂ ਆਪਾਂ ਫਰੂਟੀ ਵਗੈਰਾ ਪੀਂਦੇ, ਕੋਈ ਜੂਸ ਪੀਂਦੇ, ਪੇਪਰ ਸਟਰੋਸ ਨੇ ਇਹ, ਇੱਕ ਵਾਰ ਯੂਜ਼ ਕਰੋ ਤੇ ਸੁੱਟੋ, ਹੈ ਨਾ, ਡਿਸਪੋਜ਼ੇਬਲ ਸਟਰੋਸ ਨੇ ਉਹ। ਮੈਂ ਤਾਂ ਕੱਟ ਕੱਟ ਇਹਦੇ ਗਲਾਸ ਦੇ ਨਾਪ ਦੇ ਕੱਟ ਕੇ ਇੱਦਾਂ ਲਗਾ ਲਏ ਫੈਵੀਕੋਲ ਨਾਲ, ਉੱਪਰ ਥੱਲੇ ਲੇਸ ਲਗਾਤੀ। ਬਾਕੀ ਤੁਸੀਂ ਜਿਵੇਂ ਮਰਜ਼ੀ ਘਰੇ ਕੋਈ ਮਟੀਰੀਅਲ ਪਿਆ ਤੁਹਾਡੇ ਕੋਲ ਡਿਜ਼ਾਈਨਿੰਗ ਕਰ ਸਕਦੇ ਹੋਗੇ। ਤੇ ਆਹ ਗਲਾਸ ਤੇ ਆਹ ਵੀ ਕੰਚ ਦਾ ਗਲਾਸ ਸੀ, ਮੈਨੂੰ ਇਹਦੀ ਸ਼ੇਪ ਸੋਹਣੀ ਲੱਗਦੀ, ਥੱਲੋਂ ਭੀੜਾ ਤੇ ਉੱਤੋਂ ਚੌੜਾ ਜਿਹਾ। ਇਹ ਵੀ ਇੱਥੋਂ ਤਿੜਕ ਜੇ ਗਿਆ ਸੀਗਾ ਤੇ ਇਹਦੇ ਵੀ ਮੈਂ ਉੱਪਰ ਥੱਲੇ ਇੱਕ ਇੱਕ ਲੇਸ ਦਾ ਪੀਸ, ਚੌੜੀ ਲੇਸ ਆਈ, ਲੇਸ ਲਗਾ ਕੇ ਇੱਦਾਂ ਰੱਖ ਲਿਆ। ਤੇ ਮੈਂ ਕੱਲ੍ਹ ਸੁੱਟਣ ਲੱਗੀ ਸੀ ਇਹਨੂੰ, ਕਿਚਨ ਦਾ ਕੈਬੀਨਟ ਮੈਂ ਕੱਲ੍ਹ ਪਰਸੋਂ ਸਾਫ਼ ਕਰੀ ਸੀ ਤੇ ਮੈਂ ਸੁੱਟਣ ਲੱਗੀ ਸੀ ਇਹਨੂੰ, ਸੁੱਟਦੇ ਸੁੱਟਦੇ ਨੂੰ ਮੈਂ ਫੇਰ ਰੱਖ ਲਿਆ। ਮੈਂ ਸੋਚਿਆ ਵੀ ਇਹਦਾ ਕੀ ਹੋ ਸਕਦਾ, ਇਹਦੇ ਵਿੱਚ ਪਾਣੀ ਪਾ ਕੇ ਮੈਂ ਆਹ ਮਨੀ ਪਲਾਂਟ ਦੀ ਟਾਹਣੀਆਂ ਪਾਤੀਆਂ। ਦੇਖੋ ਇਹ ਵੀ ਇੱਕ ਡੈਕੋਰੇਸ਼ਨ ਵਾਂਗੂ ਚੀਜ਼ ਬਣ ਗਈ ਹੈ ਨਾ। ਇਸ ਤਰ੍ਹਾਂ ਆਪਾਂ ਰੱਖ ਸਕਦੇ ਹੋ ਨਾ। ਕਈ ਵਾਰ ਆਪਣੇ ਕੋਲ ਬਹੁਤ ਸੋਹਣੇ ਕਲਰਡ ਜਿਹੇ ਗਲਾਸ ਹੁੰਦੇ ਨੇ ਕੰਚ ਦੇ, ਘਰੇ ਪੁਰਾਣੇ ਗਲਾਸ ਪਏ ਹੁੰਦੇ ਨੇ, ਇੱਕ ਜਾਂ ਦੋ ਜਾਂ ਤਿੰਨ ਰਹਿ ਗਏ ਹੁੰਦੇ ਨੇ, ਉਹਨਾਂ ਦੇ ਵੀ ਆਪਾਂ ਇਸ ਤਰ੍ਹਾਂ ਵਿੱਚ ਮਨੀ ਪਲਾਂਟ ਪਾ ਕੇ ਵਿੱਚ ਰੱਖ ਸਕਦੇ ਹਾਂਗੇ। ਡੈਕੋਰੇਸ਼ਨ ਦੀ ਡੈਕੋਰੇਸ਼ਨ ਨਾਲ ਆਪਣੀ ਚੀਜ਼ ਕੰਮ ਆਈ, ਨਾਲੇ ਸੋਹਣੇ ਲੱਗਦੇ ਨੇ ਇਹ ਚੀਜ਼ਾਂ, ਮੈਨੂੰ ਤਾਂ ਵਧੀਆ ਲੱਗਦੀਆਂ ਨੇ ਕਰਨੀਆਂ, ਬਾਕੀ ਤੁਹਾਡੀ ਚੋਇਸ ਆ, ਹੈ ਨਾ। ਤੇ ਮੈਨੂੰ ਤਾਂ ਇਸ ਤਰ੍ਹਾਂ ਵਧੀਆ ਲੱਗਦਾ ਕਰਨਾ ਕੁਛ ਨਾ ਕੁਛ ਜੁਗਾੜ ਜਿਹਾ। ਤੇ ਇਹਨੂੰ ਮੈਂ ਇਸ ਤਰ੍ਹਾਂ ਮਨੀ ਪਲਾਂਟ ਪਾ ਕੇ ਰੱਖਤਾ। ਤਾਂ ਇੱਕ ਮੇਰੇ ਕੋਲ ਬੋਟਲ ਸੀ ਕੱਚ ਦੀ, ਆ ਦੇਖੋ, ਉਹਦੇ ਵਾਲੀ ਆ ਇਹ, ਵੇਰਕਾ ਦਾ ਆਪਾਂ ਫਲੇਵਰਡ ਮਿਲਕ ਪੀਂਦੇ ਹਾਂ ਨਾ, ਉਹਦੇ ਵਾਲੀ ਹੈ। ਤੇ ਇਹ ਬੋਟਲ ਦੇ ਉੱਪਰ ਮੈਂ ਸਿੰਪਲ ਜੂਟ ਦੀ ਰੱਸੀ ਲਪੇਟਤੀ, ਫੈਵੀਕੋਲ ਨਾਲ ਪੇਸਟ ਕਰਤੀ ਤੇ ਉੱਪਰ ਇੱਕ ਆਹ ਲੇਸ ਦਾ ਪੀਸ ਲਗਾਤਾ ਤੇ ਇਹਦੇ ਵਿੱਚ ਵੀ ਮੈਂ ਮਨੀ ਪਲਾਂਟ ਪਾਇਆ ਹੋਇਆ।
ਇਸ ਤਰ੍ਹਾਂ ਆਪਾਂ ਆਪਣੀ ਕਿਸੇ ਵੀ ਜਗ੍ਹਾ 'ਤੇ ਕੋਰਨਰ ਦੀ ਲੁੱਕ ਚੇਂਜ ਕਰ ਸਕਦੇ ਹਾਂ ਘਰੇ ਪਈਆਂ ਚੀਜ਼ਾਂ ਨਾਲ। ਜ਼ਰੂਰੀ ਨਹੀਂ ਕਿ ਆਪਾਂ ਬਾਜ਼ਾਰੋਂ ਕੋਈ ਸੋਹਣੀਆਂ ਡੈਕੋਰੇਟਿਵ ਮਹਿੰਗੀਆਂ ਆਈਟਮਸ ਲੈ ਕੇ ਆਉਣੀਆਂ ਨੇ, ਘਰੋਂ ਪਈਆਂ ਚੀਜ਼ਾਂ ਨਾਲ ਵੀ ਆਪਾਂ ਕੁਛ ਨਾ ਕੁਛ ਨਿੱਕਾ ਮੋਟਾ ਘਰ ਦਾ ਕੋਨਾ ਕੋਈ ਸਜਾ ਸਕਦੇ ਹੁੰਦੇ ਹਾਂ।
ਅਤੇ ਇੱਧਰ cooking ਦਾ ਕੰਮ ਮੇਰਾ ਹੋ ਗਿਆ ਸੀ ਡਨ। ਪਨੀਰ ਰੈਪ ਲਈ ਮੈਂ ਪਨੀਰ ਰੈਡੀ ਕਰ ਲਿਆ ਸੀ। ਮੈਂ ਦਹੀਂ ਵਿੱਚ ਪਹਿਲਾਂ ਮਸਾਲੇ ਪਾ ਕੇ ਵਿੱਚ ਪਨੀਰ ਰੱਖਤਾ 10-15 ਮਿੰਟ ਲਈ। ਫਿਰ ਮੈਂ ਪੈਨ 'ਚ ਉਹ ਸਾਰਾ ਕੁਛ ਮਟੀਰੀਅਲ ਪਾ ਕੇ ਥੋੜ੍ਹਾ ਸੇਕ ਲਵਾ ਲਿਆ। ਪਨੀਰ ਦਹੀਂ ਸੀ ਜਿਹੜੀ ਬਿਲਕੁਲ ਸੁੱਕ ਗਈ ਅਤੇ ਵਿੱਚ ਪਿਆਜ਼, ਸ਼ਿਮਲਾ ਮਿਰਚ ਪਾ ਲਿਆ ਅਤੇ ਲੰਚ ਲਈ ਸਾਬਤ ਮੂੰਗੀ ਦਾਲ ਬਣਾ ਲਈ। ਅਤੇ ਇੱਧਰ ਮੇਰਾ ਬ੍ਰੇਕਫਾਸਟ ਲਈ ਦਲੀਆ ਵੀ ਰੈਡੀ ਹੈ। ਅਤੇ ਜਿਹੜੀ ਸਾਬਤ ਮੂੰਗੀ ਦਾਲ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਬਿਲਕੁਲ ਔਰਗੈਨਿਕ ਦਾਲ ਆ ਇਹ, ਹੱਥਾਂ ਨਾਲ ਤੜਾਈ ਹੋਈ ਅਤੇ ਫਲੀਆਂ 'ਚੋਂ ਦਾਣੇ ਕੱਢੇ ਹੋਏ, ਘਰੇ ਲਿਆ ਕੇ ਫਲੀਆਂ ਤੋੜ ਕੇ, ਅਤੇ ਔਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਆ। ਤੁਸੀਂ ਜੇ ਕਿਸੇ ਨੇ ਲੈਣੀ ਹੋ ਤਾਂ ਤੁਸੀਂ ਘਰੇ ਆ ਕੇ ਲੈ ਕੇ ਜਾ ਸਕਦੇ ਹੋ, ਕੋਈ ਨੇੜੇ ਤੇੜੇ ਵਾਲਾ ਤਾਂ। ਬਿਲਕੁਲ ਔਰਗੈਨਿਕ ਦਾਲ ਆ, ਬਿਨਾਂ ਰੇਹ ਸਪਰੇਅ ਤੋਂ ਆ, ਖਾਣ 'ਚ ਵੀ ਬਹੁਤ ਟੇਸਟੀ ਬਣਦੀ ਹੈ। ਸੋ ਹੁਣ ਮੇਰਾ ਹੋ ਗਿਆ ਸੀ ਡਸਟਿੰਗ ਦਾ ਟਾਈਮ ਕਿਚਨ ਦਾ, ਯਾਨੀ ਮੈਂ ਖਾਣਾ ਪ੍ਰਿਪੇਅਰ ਕਰ ਚੁੱਕੀ ਸੀ, ਪ੍ਰੈਪਰੇਸ਼ਨ ਹੋ ਚੁੱਕੀ ਸੀ। ਫਿਰ ਮੈਂ ਕਿਹਾ ਚਲੋ ਐਨੇ ਡਸਟਿੰਗ ਕਰ ਲਾਂਗੇ। ਵੈਸੇ ਤਾਂ ਬਹੁਤ ਜ਼ਿਆਦਾ ਡਸਟਿੰਗ ਕਰਨ ਵਾਲੀ ਹੈ ਨਹੀਂ ਸੀ, ਮੈਂ ਮਾੜਾ ਮੋਟਾ ਜਿਹਾ ਰੋਜ਼ ਕਿਤੇ ਨਾ ਕਿਤੇ ਕੱਪੜਾ ਮਾਰਦੀ ਰਹਿੰਦੀ ਹਾਂ, ਪਰ ਫਿਰ ਹੁਣ ਨਾ 2-3 ਦਿਨਾਂ ਦਾ ਗੈਪ ਜਿਹਾ ਪੈ ਗਿਆ ਸੀ, ਫਿਰ ਆਪ ਨੂੰ ਐਂ ਹੁੰਦਾ ਵੀ ਡਸਟਿੰਗ ਨਹੀਂ ਕਰੀ, ਚਲੋ ਡਸਟਿੰਗ ਕਰ ਲਈਏ। ਵੈਸੇ ਡਸਟ ਆਉਂਦੀ ਨਹੀਂ, ਮੌਸਮ ਇਹੋ ਜਿਹਾ, ਪਰ ਫਿਰ ਵੀ ਜਦੋਂ ਆਪਾਂ 2-3 ਦਿਨ ਬਿਲਕੁਲ ਕੱਪੜਾ ਨਾ ਮਾਰੀਏ, ਥੋੜ੍ਹੀ ਬਹੁਤੀ ਤਾਂ ਆਉਂਦੀ ਹੈ। ਚਲੋ ਠੀਕ ਹੈ, ਬਹੁਤ ਜ਼ਿਆਦਾ ਨਹੀਂ ਆਉਂਦੀ, ਪਰ ਥੋੜ੍ਹੀ ਬਹੁਤੀ ਲੱਗਦਾ ਨਾ, ਆਪਾਂ ਹੱਥ ਮਾਰੀਏ ਬੇਸ 'ਤੇ, ਜਦੋਂ ਹੱਥ ਮਾਰਦੇ ਥੋੜ੍ਹੀ ਬਹੁਤੀ ਡਸਟ ਆਪਾਂ ਨੂੰ ਮਹਿਸੂਸ ਹੁੰਦੀ ਹੈ। ਅਤੇ ਮੈਂ ਲੱਗ ਗਈ ਸੀ ਹੁਣ ਡਸਟਿੰਗ ਕਰਨ, ਜਿੱਥੇ ਜਿੱਥੇ ਮੈਨੂੰ ਠੀਕ ਲੱਗਦਾ ਸੀ ਵੀ ਕਰ ਲਾਂ। ਜਿਹੜੇ ਰੂਮਸ ਨਹੀਂ ਯੂਜ਼ ਹੁੰਦੇ, ਉਹਨਾਂ ਦੀ ਡਸਟਿੰਗ ਮੈਂ ਬਹੁਤ ਘੱਟ ਕਰਦੀ ਹੁੰਦੀ ਹਾਂ। ਫਿਰ ਐਵੇਂ ਐਨਰਜੀ ਆਪਣੀ ਵੇਸਟ ਕਰੀ ਚੱਲੋ, ਉਹਦਾ ਵੀ ਕੋਈ ਫਾਇਦਾ ਨਹੀਂ। ਜਿਹੜੀ ਜਗ੍ਹਾ ਜ਼ਿਆਦਾ ਗੰਦੀ ਹੁੰਦੀ ਹੈ, ਜ਼ਿਆਦਾ ਸਫਾਈ ਦੀ ਲੋੜ ਆ, ਜਿੱਥੇ ਆਪਾਂ ਜ਼ਿਆਦਾ ਉੱਠਦੇ ਬਹਿੰਦੇ ਹਾਂ, ਜ਼ਿਆਦਾ ਯੂਜ਼ ਕਰਦੇ ਹਾਂ, ਉੱਥੇ ਚਲੋ ਮੈਂ ਰੈਗੂਲਰ ਵਾਂਗੂ ਜੇ ਇੱਕ ਦਿਨ ਛੱਡ ਕੇ ਕੱਪੜਾ ਮਾਰਦੀ ਰਹਿੰਦੀ ਹਾਂ।
ਪਨੀਰ ਰੈਪ ਵਿੱਚ ਨਾ ਮੈਂ ਪਰੌਂਠਾ ਬਣਾਇਆ, ਤੁਸੀਂ ਰੋਟੀ ਬਣਾ ਸਕਦੇ। ਮੈਂ ਸਿੰਪਲ ਕਣਕ ਦੇ ਆਟੇ ਦਾ ਪਰੌਂਠਾ ਬਣਾਇਆ, ਥੋੜ੍ਹਾ ਕਰਿਸਪ ਕਰਤਾ, ਥੋੜ੍ਹੀ ਜਿਹੀ ਕੈਚਅਪ ਲਗਾਤੀ, ਥੋੜ੍ਹੀ ਜਿਹੀ ਆਹ ਵਾਲੀ ਮਿਊਨੀਸ ਲਗਾਤੀ, ਤੰਦੂਰੀ ਵਾਲੀ ਆਹ ਮਿਊਨੀਸ ਲਗਾਤੀ, ਬਹੁਤ ਥੋੜ੍ਹੀ ਥੋੜ੍ਹੀ ਸੈਂਟਰ 'ਚ। ਅਤੇ ਹੁਣ ਮੈਂ ਉੱਪਰ ਆਹ ਵਾਲੀ ਫਿਲਿੰਗ ਰੱਖ ਦਿੰਦੀ ਹਾਂ। ਅਤੇ ਇੱਕ ਰੈਪ ਦਵਿੰਦਰ ਖਾ ਰਹੇ ਨੇ ਅਤੇ ਦੂਜਾ ਰੈਪ ਆ ਕਹਿੰਦੇ ਬਹੁਤ ਸਵਾਦ, ਬਹੁਤ ਸਵਾਦ, ਬਹੁਤ ਸਵਾਦ। ਮੈਂ ਕਿਹਾ ਜੋ ਬਣਾ ਬਣਾਇਆ ਮਿਲ ਜੇ ਬੈਠਿਆਂ ਨੂੰ ਤਾਂ ਸਵਾਦ ਹੀ ਲੱਗਦਾ ਹੁੰਦਾ। ਹੁਣ ਮੈਂ ਦੂਸਰਾ ਰੈਪ ਦੀ ਕਰ ਰਹੀ ਹਾਂ ਤਿਆਰੀ। ਅਤੇ ਲੋ ਜੀ, ਆਪਣਾ ਰੈਪ ਤਿਆਰ ਆ। ਉੱਪਰ ਮੈਂ ਥੋੜ੍ਹਾ ਜਿਹਾ ਕੱਚਾ ਪਿਆਜ਼ ਪਾਤਾ, ਉਹ ਤੁਹਾਡੀ ਮਰਜ਼ੀ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾਓ। ਅਤੇ ਇਹਨੂੰ ਹੁਣ ਕਰ ਦੇਣਾ ਬੰਦ ਅਤੇ ਬਣਾ ਦੇਣਾ ਇਹਦਾ ਰੈਪ। ਆ ਦੇਖੋ, ਇਸ ਤਰ੍ਹਾਂ ਬਣ ਗਿਆ ਇਹਦਾ ਰੈਪ। ਇਹ ਹੁੰਦਾ ਰੈਪ ਬਸ। ਚਾਹੇ ਤੁਸੀਂ ਇਹ ਸੇਮ ਸਟਫਿੰਗ ਬ੍ਰੈਡ ਵਿੱਚ ਪਾ ਲਓ, ਉਹ ਤੁਹਾਡਾ ਸੈਂਡਵਿਚ ਬਣ ਜੂਗਾ। ਜਿਵੇਂ ਮਰਜ਼ੀ ਆਪਣੀ ਚੋਇਸ ਨਾਲ, ਆਪਣੀ ਕ੍ਰੀਏਸ਼ਨ ਨਾਲ, ਆਪਣੇ ਟੇਸਟ ਨਾਲ ਕੁਛ ਮਰਜ਼ੀ ਬਣਾਈ ਚੱਲੋ।
ਟਾਈਮ ਹੋ ਰਿਹਾ 3:45 ਦਾ ਤੇ ਮੈਂ ਇੱਧਰ ਰੱਖੀ ਚਾਹ ਬਣਨੀ। ਮੈਂ ਨਾ ਅੱਜ ਦਵਿੰਦਰ ਦੀ ਵੇਟ ਕਰਦੇ ਕਰਦੇ ਆਪਣੀ ਚਾਹ ਲੇਟ ਕਰ ਲਈ। ਮੈਨੂੰ ਐਂ ਚੱਲ ਇਕੱਠੀ ਕਰ ਲਾਂਗੇ, ਉਹ ਸੁੱਤੇ ਪਏ ਸੀ, ਕਹਿੰਦੇ ਬਸ ਉੱਠਦਾ ਉੱਠਦਾ। ਅਤੇ ਹੁਣ ਮੈਂ 3:45 ਵਜਾ ਤੇ ਚਾਹ ਕਰਦੇ ਕਰਦੇ, ਨਹੀਂ ਮੈਂ ਆਪਦੀ 3:15 3:30 ਕਰ ਲਾਂ ਹੁਣ, ਚਲੋ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਵੈਸੇ ਇਹਨੇ ਮੈਂ ਪਾਠ ਕਰ ਲਿਆ ਸੀਗਾ, ਕਿਉਂਕਿ ਫਿਰ ਵੇਟ ਕਰਨੀ ਔਖੀ ਹੋ ਜਾਂਦੀ, ਟਾਈਮ ਪਾਸ ਕਰਨਾ ਹੈ ਨਾ, ਫਿਰ ਕੀ ਕਰੀਏ। ਅਤੇ ਹੁਣ ਇੱਧਰ ਮੈਂ ਰੋਸਟ ਕਰ ਰਹੀ ਹਾਂ ਸੌਂਫ ਚਾਹ 'ਚ ਪਾਉਣ ਵਾਸਤੇ। ਰੋਸਟ ਕਰਕੇ ਜੋ ਠੰਡੀ ਹੋ ਗਈ, ਫਿਰ ਮੈਂ ਇਹਨੂੰ ਮਿਕਸੀ ਵਿੱਚ
ਦਰਦਰੀ ਜਿਹੀ ਪੀਸ ਲੂੰਗੀ ਮਿਕਸੀ 'ਚ, ਉਹ ਫਿਰ ਚਾਹ 'ਚ ਪਾਉਂਦੀ ਹੁੰਦੀ, ਇਹਦਾ ਫਲੇਵਰ ਜ਼ਿਆਦਾ ਵਧੀਆ ਆਉਂਦਾ। ਦਰਦਰੀ ਪੀਸੀ ਹੋਵੇ ਨਾ ਸੌਂਫ ਜੇ, ਤਾਂ ਜ਼ਿਆਦਾ ਵਧੀਆ ਫਲੇਵਰ ਆਉਂਦਾ। ਪਹਿਲਾਂ ਅਸੀਂ ਸਾਬਤ ਹੀ ਪਾਉਂਦੇ ਹੁੰਦੇ, ਮੈਨੂੰ ਐਂ ਲੱਗਦਾ ਸੀ ਜਿਵੇਂ ਫਲੇਵਰ ਆਉਂਦਾ ਹੀ ਨਹੀਂ ਹੈਗਾ ਸੌਂਫ ਦਾ। ਫਿਰ ਮੈਂ ਦਰਦਰੀ ਪੀਸ ਕੇ ਪਾਉਣ ਲੱਗੀ ਤਾਂ ਉਵੇਂ ਫਿਰ ਵਧੀਆ ਫਲੇਵਰ ਆਉਣ ਲੱਗਿਆ। ਬਸ ਗਰਮ ਹੋ ਗਈ, ਪੈਨ ਗਰਮ ਹੈ, ਬੰਦ ਕਰਤਾ ਗੈਸ, ਬਹੁਤ ਜ਼ਿਆਦਾ ਵੀ ਨਹੀਂ ਮਚਾਉਣੀ ਹੈਗੀ। ਬਸ ਫਲੇਵਰ ਇਹਦਾ ਉੱਭਰ ਕੇ ਹੀ ਆ ਜਾਊਗਾ ਸੌਂਫ ਦਾ, ਗਰਮ ਕਰਕੇ ਫਾਇਦਾ ਹੋ ਜਾਂਦਾ।
ਚਾਹ ਪੀ ਲਈ ਸੀ। ਚਾਹ ਪੀਣ ਤੋਂ ਬਾਅਦ ਮੈਂ ਸੌਂਫ ਵੀ ਦਰਦਰੀ ਪੀਸ ਲਈ। ਹੁਣ ਇਹ ਪੀਸੀ ਹੋਈ ਸੌਂਫ ਨੂੰ ਵੀ ਆਪਾਂ ਸਟੋਰ ਕਰਨਾ, ਮੈਂ ਕੰਟੇਨਰ ਵਿੱਚ ਪਾ ਰਹੀ ਹਾਂ। ਨਾਲ ਤੇ ਕੰਟੇਨਰ ਰਿਫਿਲ ਕਰ ਲੈਂਦੇ ਜਿਹੜਾ ਮੈਂ ਲਗਾਇਆ ਹੋਇਆ, ਤੇ ਇੱਕ ਮੈਂ ਛੋਟੀ ਸ਼ੀਸ਼ੀ ਜਿਹੜੀ ਮੇਰੀ ਚਾਹ ਪੱਤੀ ਵਾਲੇ ਡੱਬੇ ਕੋਲ ਪਈ ਹੁੰਦੀ ਆ, ਚਾਹ 'ਚ ਪਾਉਂਦੇ ਆ, ਉਹਦੇ ਵਿੱਚ ਵੀ ਰਿਫਿਲ ਕਰ ਲੈਂਦੀ ਹਾਂ। ਫਿਰ ਸੌਂਫ ਨਾਲ ਨਾ ਬਹੁਤ ਵਧੀਆ ਫਲੇਵਰ ਆਉਂਦਾ ਚਾਹ ਵਿੱਚ। ਤੇ ਊਂ ਵੀ ਆਪਾਂ ਸਿੰਪਲ ਦੁੱਧ ਪੀਂਦੇ, ਕਈ ਵਾਰ ਸਿੰਪਲ ਦੁੱਧ ਪੀਣ ਨੂੰ ਨਹੀਂ ਦਿਲ ਕਰਦਾ, ਇੱਕ ਇਲਾਇਚੀ ਪਾ ਲਓ, ਥੋੜ੍ਹੀ ਸੌਂਫ ਪਾ ਲਓ, ਬਹੁਤ ਵਧੀਆ ਫਲੇਵਰ ਆ ਜਾਂਦਾ ਦੁੱਧ ਵਿੱਚ। ਵੈਸੇ ਵੀ ਆਪਣੇ ਪੇਟ ਲਈ ਸੌਂਫ ਵਧੀਆ ਰਹਿੰਦੀ ਆ, ਚਾਹ ਪਾਣੀ 'ਚ ਪੀਣੀ ਚਾਹੀਦੀ ਆ।
ਹੁਣ ਆਪਾਂ ਬਣਾਉਣ ਜਾ ਰਹੇ ਹਾਂ ਬਨਾਨਾ ਕੇਕ, ਤੇ ਜੋ ਬਨਾਨਾ ਕੇਕ ਲਈ ਸਮਾਨ ਚਾਹੀਦਾ ਉਹ ਮੈਂ ਇੱਕ ਵਾਰ ਤੁਹਾਨੂੰ ਦੱਸ ਦਿੰਦੀ ਹਾਂ। ਇੱਕ ਕੌਲੀ ਆਟੇ ਦੀ, ਆਟੇ ਦੀ ਜਗ੍ਹਾ ਤੁਸੀਂ ਮੈਦਾ ਵੀ ਲੈ ਸਕਦੇ ਹੋ, ਮੈਂ ਕਣਕ ਦਾ ਆਟਾ ਲਿਆ ਨੋਰਮਲ ਜਿਹਨਾਂ ਆਪਾਂ ਰੋਟੀ ਬਣਾਉਂਦੇ ਹਾਂ। ਬਿਲਕੁਲ ਤੀਜਾ ਹਿੱਸਾ, ਤੀਜਾ ਕੱਪ ਯਾਨੀ ਕਿ ਆਪਾਂ ਇਹ ਰਿਫਾਈਨਡ ਆਇਲ ਲਿਆ। ਤੁਸੀਂ ਬਟਰ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ। ਮੈਂ ਰਿਫਾਈਨਡ ਆਇਲ ਲੈ ਲਿਆ ਤੀਜਾ ਹਿੱਸਾ, ਯਾਨੀ ਇੱਕ ਕੌਲੀ ਮੈਂ ਇੱਕੋ ਹੀ ਰੱਖਿਆ ਨਾਪ ਵਾਸਤੇ। ਅੱਧੀ ਕੌਲੀ ਮੈਂ ਲਈ ਹੈ ਸ਼ੱਕਰ, ਸ਼ੱਕਰ ਦੀ ਜਗ੍ਹਾ ਤੁਸੀਂ ਚੀਨੀ ਵੀ ਲੈ ਸਕਦੇ ਹੋ, ਮੈਂ ਸ਼ੱਕਰ ਪਾ ਰਹੀ ਹਾਂ। ਅਤੇ ਬਨਾਨਾਸ ਹੋ ਗਏ, ਬਨਾਨਾਸ ਜੇ ਪੱਕੇ ਹੋਣਗੇ ਜੋ ਆਪਾਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ ਦੂਸਰੇ ਤੀਸਰੇ ਦਿਨ ਜਦੋਂ ਬਿਲਕੁਲ ਪਏ ਪੱਕ ਜਾਂਦੇ ਨੇ, ਉਹਨਾਂ ਦਾ ਬਣਾਉਂਗੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗੂਗਾ। 2 ਬਨਾਨਾਸ ਨੇ, baking powder, baking soda, vanilla essence, ਦੁੱਧ। ਦੁੱਧ ਨੂੰ ਆਪਾਂ ਰੂਮ ਟੈਂਪਰੇਚਰ 'ਤੇ ਕਰ ਲੈਣਾ, ਫਰਿੱਜ ਵਾਲਾ ਠੰਡਾ ਵੀ ਨਹੀਂ ਚਾਹੀਦਾ ਅਤੇ ਬਹੁਤ ਗਰਮ ਵੀ ਨਹੀਂ ਚਾਹੀਦਾ। ਅਤੇ ਟੂਟੀ ਫਰੂਟੀ ਇਹ ਆਪਸ਼ਨਲ ਨੇ, ਹੈਗੀਆਂ ਤਾਂ ਪਾ ਲਓ, ਨਹੀਂ ਹੈਗੀਆਂ ਤਾਂ ਨਹੀਂ ਪਾਉਂਗੇ ਤਾਂ ਵੀ ਕੇਕ ਬਣ ਜਾਣਾ। ਇਹ ਇੰਨਾ ਕੁ ਸਮਾਨ ਆ। ਦੁੱਧ ਆਪਾਂ ਯੂਜ਼ ਕਰਾਂਗੇ ਜਿੰਨੇ ਕੁ ਆਪਣਾ ਬੈਟਰ ਨੂੰ ਆਪਾਂ ਨੂੰ ਚਾਹੀਦਾ ਹੋਊਗਾ, ਮਿਕਸ ਕਰਾਂਗੇ ਜੋ ਆਪਾਂ ਉਦੋਂ ਦੇਖਾਂਗੇ ਕਿੰਨਾ ਕੁ ਚਾਹੀਦਾ, ਸਾਰਾ ਲੱਗਦਾ ਕਿੱਥੋਂ ਕੁਛ ਬਚਦਾ। ਅਤੇ ਬਾਕੀ ਆਹ ਸਮਾਨ ਸਾਰਾ ਜਿਹੜਾ ਮੈਂ ਮੈਜਰਮੈਂਟਸ ਦੇ ਅਕੋਰਡਿੰਗ ਲਿਆ ਗਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਕੇਕ ਬਣਾਉਣਾ।
ਹੁਣ ਆਪਾਂ ਸ਼ੁਰੂ ਕਰਦੇ ਹਾਂ ਬਨਾਨਾ ਆਟਾ ਕੇਕ ਦੀ ਰੈਸਪੀ। ਸਭ ਤੋਂ ਪਹਿਲਾਂ ਤਾਂ ਆਪਾਂ ਮਿਕਸਰ ਜਾਰ ਲੈ ਲੈਣਾ, ਬਲੈਂਡਰ ਜਾਰ, ਤੇ ਉਹਦੇ ਵਿੱਚ ਆਪਾਂ ਪਾ ਲੈਣਾ ਬਨਾਨਾ। ਬਨਾਨਾ ਮੈਂ ਦੋ ਲੈ ਰਹੀ ਹਾਂ, ਪਰ ਮੈਂ ਤੁਹਾਨੂੰ ਕਹੂੰਗੀ ਜੇ ਤੁਸੀਂ ਇੱਕ ਕੱਪ ਜਾਂ ਇੱਕ ਕੌਲੀ ਆਟੇ ਦਾ ਕੇਕ ਬਣਾਉਂਦੇ ਹੋ ਤਾਂ ਇੱਕ ਜਾਂ ਡੇਢ ਬਨਾਨਾ ਹੀ ਲਿਓ, ਦੋ ਜ਼ਿਆਦਾ ਹੋ ਜਾਂਦੇ ਨੇਗੇ। ਤੇ ਇਸ ਕਰਕੇ ਤੁਸੀਂ ਇੱਕ ਜਾਂ ਡੇਢ ਹੀ ਲਿਓ, ਦੋ ਨਾ ਲਿਓ। ਮੈਂ ਦੋ ਪਾ ਰਹੀ ਹਾਂ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਲਿਆ ਰਿਫਾਈਨਡ ਆਇਲ। ਮੈਜ਼ਰਮੈਂਟਸ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ। ਰਿਫਾਈਨਡ ਆਇਲ ਪਾ ਰਹੀ ਹਾਂ, ਤੁਸੀਂ ਬਟਰ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋਗੇ। ਮੈਂ ਰਿਫਾਈਨਡ ਆਇਲ ਪਾਇਆ ਇਹਦੇ ਵਿੱਚ, ਤੀਜਾ ਹਿੱਸਾ ਕੱਪ ਦਾ ਜਾਂ ਕੌਲੀ ਦਾ ਕਹਿ ਲਓ।
ਇਹਦੇ ਵਿੱਚ ਪਾ ਰਹੇ ਹਾਂ ਸ਼ੱਕਰ। ਸ਼ੱਕਰ ਨਾ ਥੋੜ੍ਹੀ ਮਿਠਾਸ ਇਹ ਹੋ ਗਈ ਸੀ ਜ਼ਿਆਦਾ, ਕਿਉਂਕਿ ਕੇਲੇ ਪੱਕੇ ਹੋਏ ਸੀਗੇ, ਕੇਲਿਆਂ ਵਿੱਚ ਵੀ ਮਿਠਾਸ ਹੋ ਗਈ। ਇਸ ਕਰਕੇ ਤੁਸੀਂ ਕੇਲੇ ਪੱਕੇ ਹੋਏ ਨੇ, ਮਿਠਾਸ 'ਚ ਨੇ, ਤਾਂ ਤੁਸੀਂ ਮਿੱਠਾ ਵੀ ਜਿਹੜਾ ਲਓਗੇ ਅੱਧੀ ਕੌਲੀ ਤੋਂ ਘੱਟ ਲਿਓ, ਤੀਜਾ ਹਿੱਸਾ ਹੀ ਲਿਓ ਕੌਲੀ ਜਾਂ ਕੱਪ ਦਾ। ਤੇ ਤਿੰਨੇ ਚੀਜ਼ਾਂ ਮੈਂ ਮਿਕਸਰ ਜਾਰ 'ਚ ਪਾ ਕੇ ਇਹਨਾਂ ਨੂੰ ਕਰ ਲਾਂਗੇ ਬਲੈਂਡ। ਥੋੜ੍ਹਾ ਜਿਹਾ ਵਿੱਚ ਦੁੱਧ ਪਾ ਲਾਂਗੇ ਤਾਂ ਕਿ ਈਜ਼ੀਲੀ ਬਲੈਂਡ ਹੋ ਜਾਣ। ਦੁੱਧ ਇੱਕਦਮ ਜ਼ਿਆਦਾ ਨਾ ਪਾਇਓ, ਥੋੜ੍ਹਾ ਪਾਇਓ, ਕਿਉਂਕਿ ਕੇਕ ਵਿੱਚ ਬਾਅਦ ਵਿੱਚ ਵੀ ਦੁੱਧ ਐਡ ਹੋ ਜਾਊਗਾ ਲੋੜ ਮੁਤਾਬਕ, ਪਰ ਜੇ ਦੁੱਧ ਪਹਿਲਾਂ ਹੀ ਜ਼ਿਆਦਾ ਹੋ ਗਿਆ ਤਾਂ ਆਪਣਾ ਜਿਹੜਾ ਕੇਕ ਦਾ ਬੈਟਰ ਆ ਉਹ ਪਤਲਾ ਹੋ ਜਾਊਗਾ। ਇਸ ਕਰਕੇ ਦੁੱਧ ਇੱਕ ਵਾਰ ਥੋੜ੍ਹਾ ਹੀ ਪਾਇਓ, ਜਿੰਨੇ ਕੁ ਨਾਲ ਇਹ ਸਾਰਾ ਕੁਝ ਮਿਕਸਚਰ ਵਧੀਆ ਇੱਕ ਪਿਊਰੀ ਜਿਹੀ ਬਣ ਜੇ। ਹੁਣ ਆਪਾਂ ਲੈ ਲਿਆ ਇੱਕ ਮਿਕਸਿੰਗ ਬਾਊਲ, ਉਹਦੇ ਉੱਪਰ ਮੈਂ ਰੱਖਤੀ ਛਾਣਨੀ ਤੇ ਉਹਦੇ ਵਿੱਚ ਪਾ ਲਿਆ 1 ਕੱਪ ਜਾਂ 1 ਕੌਲੀ ਆਟੇ ਦੀ, ਕਣਕ ਦਾ ਆਟਾ। ਇਹਦੇ ਵਿੱਚ ਮੈਂ ਪਾਉਂਗੀ 1 ਚਮਚ ਬੇਕਿੰਗ ਪਾਊਡਰ ਦਾ। ਬੇਕਿੰਗ ਪਾਊਡਰ 1 ਚਮਚ ਹੀ ਪਾਇਆ ਮੈਂ, ਥੋੜ੍ਹਾ ਜਿਹਾ ਚਮਚ ਤੋਂ ਮੈਨੂੰ ਘੱਟ ਹੀ ਲੱਗਿਆ, ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ। 1 ਚਮਚ ਪਾਉਣਾ ਤੁਸੀਂ, ਜਿਹੜਾ ਨਾਰਮਲ ਚਮਚ ਘਰੇ ਹੁੰਦਾ। ਚੌਥਾ ਕੁ ਹਿੱਸਾ ਚਮਚੇ ਦਾ ਬੇਕਿੰਗ ਸੋਡੇ ਦਾ ਪਾਉਣਾ, ਯਾਨੀ ਮਿੱਠਾ soda. Baking powder, baking soda ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਛਾਣ ਲੈਣਾ। ਛਾਣਨਾ ਬਹੁਤ ਜ਼ਰੂਰੀ ਹੈ। ਕਈ ਵਾਰ ਆਪਾਂ ਕਹਿੰਦੇ ਆਪਣਾ ਆਟਾ ਸਾਫ਼ ਆ, ਪਰ ਨਹੀਂ, ਮੈਂ ਤੁਹਾਨੂੰ ਕਹੂੰਗੀ ਛਾਣ ਕੇ ਜ਼ਰੂਰ ਲਓ। ਛਾਣਨ ਨਾਲ ਨਾ ਇੱਕ ਆਪਣੇ ਕੇਕ ਵਿੱਚ ਹਵਾ ਭਰ ਜਾਂਦੀ, ਉਹ ਹਵਾ ਕੇਕ ਦਾ ਟੈਕਸਚਰ ਬਹੁਤ ਅੱਛਾ ਬਣਾਉਂਦੀ। ਜਿਹੜਾ ਆਪਾਂ ਤੁਰਤ ਮੌਕੇ ਤੇ ਛਾਣ ਕੇ ਚੀਜ਼ ਕੋਈ ਵੀ ਰੈਸਪੀ ਯੂਜ਼ ਕਰਦੇ ਹੋ, ਉਹਦਾ ਟੈਕਸਚਰ ਜ਼ਿਆਦਾ ਅੱਛਾ ਆਉਂਦਾ। ਤੇ ਜਿਹੜਾ ਆਪਾਂ ਹੁਣ ਬਨਾਨਾ, ਚੀਨੀ ਤੇ ਰਿਫਾਈਨਡ ਆਇਲ ਆਪਾਂ ਰੱਖੇ ਸੀਗੇ ਬਲੈਂਡ ਕਰਕੇ, ਇਹ ਤਿੰਨੇ ਚੀਜ਼ਾਂ ਆਪਾਂ ਆਟੇ ਵਿੱਚ ਪਾ ਲੈਣੀਆਂ ਨੇ ਤੇ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਬਾਕੀ ਜੇ ਆਪਾਂ ਜਿਹੜਾ ਬਲੈਂਡਰ ਜਾਰ ਇਹਦੇ ਵਿੱਚ ਦੁੱਧ ਪਾ ਕੇ ਵੀ ਅੱਛੀ ਤਰ੍ਹਾਂ ਹਿਲਾ ਕੇ ਇਹਦੇ ਵਿੱਚ ਪਾ ਲੈਣਾ ਗਾ। ਬਨਾਨਾਸ ਮੈਂ ਤੁਹਾਨੂੰ ਫੇਰ ਕਹੂੰਗੀ, ਤੁਸੀਂ 1 ਜਾਂ 1.5 ਬਨਾਨਾ ਯੂਜ਼ ਕਰਿਓ ਇੱਕ ਕੱਪ ਵਿੱਚ। ਜੇ ਤੁਸੀਂ 2 ਕੱਪ ਆਟੇ ਦਾ ਬਣਾਓਗੇ ਤਾਂ ਤੁਸੀਂ 2 ਜਾਂ 2.5 ਬਨਾਨਾਸ ਪਾ ਸਕਦੇ ਹੋਗੇ। ਥੋੜ੍ਹਾ ਜਿਹਾ ਮੈਂ ਬਲੈਂਡਰ ਜਾਰ 'ਚ ਦੁੱਧ ਪਾ ਲਿਆ, ਕਿਉਂਕਿ ਕਾਫੀ ਨਾ ਉਹਦੇ ਸਾਈਡਸ ਤੇ ਲੱਗਿਆ ਹੋਇਆ ਸੀ। ਫਿਰ ਮੈਂ ਕਿਹਾ ਚਲੋ ਸਾਰਾ ਸਾਫ਼ ਹੋ ਜਾਊਗਾ ਅੱਛੀ ਤਰ੍ਹਾਂ। ਦੁੱਧ ਦੀ ਵੀ ਹਜੇ ਬੈਟਰ ਵਿੱਚ ਹੋਰ ਲੋੜ ਆ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ, ਇੱਕ ਸਾਈਡ ਹੀ ਮਿਕਸ ਕਰਾਂਗੇ ਹਿਲਾ ਕੇ, ਤੇ ਗੰਢਾਂ ਨਹੀਂ ਆਪਾਂ ਬਣਨ ਦੇਣੇ। ਇੱਕ ਸਮੂਥ ਜਿਹਾ ਆਪਾਂ ਨੂੰ ਬੈਟਰ ਚਾਹੀਦਾ ਇਹਦਾ, ਆਟੇ ਦਾ ਤੇ ਸਾਰੇ ਸਮਾਨ ਦਾ, ਸਮੂਥ ਜਿਹਾ ਬਿਨਾਂ ਗੰਢਾਂ ਤੋਂ, ਵੀ ਗੰਢ ਨਾ ਕੋਈ ਵੀ ਹੋਵੇ। ਦੁੱਧ ਮੈਂ ਇਹਦੇ ਵਿੱਚ ਹੋਰ ਪਾ ਰਹੀ ਹਾਂ ਕਿਉਂਕਿ ਹਜੇ ਉਹ ਟੈਕਸਚਰ ਆਇਆ ਨਹੀਂ ਜਿਹੜਾ ਹੋਣਾ ਚਾਹੀਦਾ ਬੈਟਰ ਦਾ। ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਇਹ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ, ਸਖਤ ਵੀ ਨਹੀਂ ਹੋਣਾ ਚਾਹੀਦਾ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਟੂਟੀ ਫਰੂਟੀ। ਤੁਸੀਂ ਹੈਗੀਆਂ ਤਾਂ ਪਾ ਲਓ, ਨਹੀਂ ਹੈਗੀਆਂ ਤਾਂ ਇਸ ਤੋਂ ਬਿਨਾਂ ਵੀ ਕੇਕ ਬਣ ਜਾਣਾ। ਨਹੀਂ ਡਰਾਈ ਫਰੂਟ ਵੀ ਪਾ ਸਕਦੇ ਹੋ, ਇਹਦੇ ਵਿੱਚ ਕੱਟ ਕੇ ਡਰਾਈ ਫਰੂਟ ਪਾ ਲਓ। ਤੇ ਹੁਣ ਮੈਂ ਲੈ ਲਿਆ ਕੇਕ ਟਿਨ। ਕੇਕ ਟਿਨ ਦੇ ਵਿੱਚ ਮੈਂ ਰਿਫਾਈਨਡ ਆਇਲ ਲਗਾ ਲਿਆ ਸੀ ਜਾਂ ਦੇਸੀ ਘਿਓ ਤੁਸੀਂ ਲਗਾ ਲਓ। ਤੇ ਉਸ ਤੋਂ ਬਾਅਦ ਆਟਾ ਜਾਂ ਮੈਦਾ ਚਮਚਾ 2 ਚਮਚੇ ਪਾ ਕੇ ਸਾਰੇ ਸਾਈਡਸ ਤੇ ਘੁਮਾ ਲਓ। ਘੁਮਾ ਕੇ ਸਾਈਡਸ ਤੇ ਕੇਕ ਟਿਨ ਨੂੰ ਨੀਚੇ ਨਾ ਸ਼ੈਲਫ ਤੇ ਥੋੜ੍ਹਾ ਖੜਕਾ ਕੇ ਜਿਹੜਾ ਐਕਸਟਰਾ ਮੈਦਾ ਝਾੜ ਦਿਓ। ਤੇ ਹੁਣ ਮੈਂ ਇਹਦੇ ਵਿੱਚ ਬੈਟਰ 'ਚ ਪਾਇਆ ਵਨੀਲਾ ਐਸੈਂਸ। ਵਨੀਲਾ ਐਸੈਂਸ ਮੈਂ ਪਹਿਲਾਂ ਪਾਉਣਾ ਭੁੱਲ ਗਈ ਸੀ। ਜੇ ਤੁਹਾਡੇ ਕੋਲ ਵਨੀਲਾ ਐਸੈਂਸ ਹੈਗਾ ਤਾਂ ਪਾ ਸਕਦੇ ਹੋ, ਨਹੀਂ ਹੈਗਾ ਤਾਂ ਕੋਈ ਲੋੜ ਨਹੀਂ, ਕਿਉਂਕਿ ਆਪਾਂ ਆਲਰੇਡੀ ਇਹਦੇ ਵਿੱਚ ਬਨਾਨਾ ਪਾ ਲਿਆ। ਬਨਾਨਾ ਦਾ ਫਲੇਵਰ ਕੇਕ ਵਿੱਚ ਆ ਚੁੱਕਿਆ ਹੈ ਨਾ, ਹੁਣ ਆਪਾਂ ਨੂੰ ਹੋਰ ਐਕਸਟਰਾ ਫਲੇਵਰ ਦੀ ਲੋੜ ਨਹੀਂ। ਔਰ ਵੈਸੇ ਵੀ ਇਹ ਆਟੇ ਦਾ ਕੇਕ ਆ ਤੇ ਆਪਾਂ ਅੰਡੇ ਵੀ ਨਹੀਂ ਪਾਏ, ਵੀ ਇੱਕ ਹੁੰਦਾ ਅੰਡਿਆਂ ਦੀ ਸਮੈਲ ਨੂੰ ਦੱਬਣ ਵਾਸਤੇ, ਵੀ ਅੰਡਿਆਂ ਦੀ ਸਮੈਲ ਨਾ ਆਵੇ ਤਾਂ ਆਪਾਂ ਵਨੀਲਾ ਐਸੈਂਸ ਪਾਉਂਦੇ ਆ।
ਤੇ ਤੁਸੀਂ ਨਹੀਂ ਪਾਓਗੇ ਤਾਂ ਵੀ ਆਪਣੇ ਕੇਕ ਨੂੰ ਆਲਰੇਡੀ ਬਨਾਨਾ ਦਾ ਫਲੇਵਰ ਮਿਲ ਚੁੱਕਿਆ। ਹੁਣ ਇਹਦੇ ਉੱਪਰ ਮੈਂ ਅੱਛੀ ਤਰ੍ਹਾਂ ਆਹ ਲਗਾ ਦਾਂਗੀ ਡਰਾਈ ਫਰੂਟਸ। ਮੈਂ ਇੱਕ ਅਖਰੋਟ ਲਿਆ ਕਿਉਂਕਿ ਬਦਾਮ ਮੈਂ ਪਹਿਲਾਂ ਕੱਟਣੇ ਭੁੱਲ ਗਈ, ਤੁਸੀਂ ਬਦਾਮ ਕੱਟ ਕੇ ਵੀ ਲਗਾ ਸਕਦੇ ਹੋਗੇ। ਤੇ ਹਲਕਾ ਜਿਹਾ ਆਪਾਂ ਕੇਕ ਟਿਨ ਨੂੰ ਟੈਪ ਟੈਪ ਕਰ ਦਾਂਗੇ, ਵਿੱਚੋਂ ਏਅਰ ਨਿਕਲ ਜੇ, ਇਹਦੇ ਵਿੱਚੋਂ ਹਵਾ ਨਿਕਲ ਜੇ, ਹਵਾ ਏਅਰ ਬਬਲਸ ਨਾ ਬਣਨ। ਤੇ ਗਰਮ ਪਤੀਲੇ ਵਿੱਚ ਰੱਖਤਾ। ਪਤੀਲੇ ਵਿੱਚ ਮੈਂ ਨਮਕ ਪਾ ਕੇ ਨੀਚੇ ਸਟੈਂਡ ਰੱਖਤਾ ਸੀ ਇੱਕ, ਤੇ ਉਹ ਮੈਂ ਰੱਖਤਾ ਉਹਦੇ ਉੱਪਰ ਕੇਕ। ਪਤੀਲਾ ਪਹਿਲਾਂ ਗਰਮ ਕਰਨਾ ਜ਼ਰੂਰੀ ਹੈ ਪਰ। ਤੇ ਕੇਕ ਹੁਣ ਬਣ ਚੁੱਕਿਆ। ਇਹ 35-40 ਮਿੰਟਾਂ ਵਿੱਚ ਕੇਕ ਬਣਿਆ। 35 ਮਿੰਟਾਂ ਵਿੱਚ ਆਰਾਮ ਨਾਲ ਕੇਕ ਬਣ ਜਾਂਦਾ ਜੇ ਕੇਕ ਇੱਕ ਕੱਪ ਆਟੇ ਦਾ ਹੋਵੇ। ਜੇ ਜ਼ਿਆਦਾ ਮਟੀਰੀਅਲ ਜ਼ਿਆਦਾ ਟਾਈਮ ਲਊਗਾ। ਔਰ ਕੇਕ ਬਣ ਕੇ ਬਹੁਤ ਸੌਫਟ ਤਿਆਰ ਹੋਇਆ।
ਜਿਹੜਾ ਬਨਾਨਾ ਕੇਕ ਹੁੰਦਾ ਨਾ, ਤੁਹਾਨੂੰ ਪਹਿਲਾਂ ਪਹਿਲਾਂ ਖਾਣ 'ਚ ਇੱਕ ਦੋ ਬਾਈਟਸ 'ਚ ਐਂ ਲੱਗੂ ਜਿਵੇਂ ਕੱਚਾ ਵਿੱਚੋਂ, ਪਰ ਇਹ ਕੱਚਾ ਨਹੀਂ ਹੁੰਦਾ ਹੈਗਾ। ਜਿਹੜੀ ਆਹ ਇਹਦੀ ਨਿਸ਼ਾਨੀ ਹੈ ਨਾ, ਹੋਲਸ ਹੋਏ ਹੋਏ ਨੇ, ਇਹ ਪੱਕਣ ਦੀ ਨਿਸ਼ਾਨੀ ਆ। ਦੇਖੋ ਵੀ ਅੰਦਰੋਂ ਅੱਛੀ ਤਰ੍ਹਾਂ ਪੱਕ ਚੁੱਕਾ। ਜਿਹੜੇ ਤੁਹਾਨੂੰ ਹੋਲਸ ਆ, ਗਲੀਆਂ ਜਿਹੀਆਂ ਦਿਖ ਰਹੀਆਂ ਨਾ, ਜਾਲੀ ਜਿਹੀ ਬਣੀ ਹੋਈ, ਇਹ ਕੇਕ ਦੀ ਪੱਕਣ ਦੀ ਨਿਸ਼ਾਨੀ ਹੁੰਦੀ ਆ। ਉਹ ਕੱਚਾ ਜਿਹਾ ਆਪਾਂ ਨੂੰ ਥੋੜ੍ਹਾ ਜਿਹਾ ਐਂ ਲੱਗਦਾ ਕਿਉਂਕਿ ਬਨਾਨਾ ਪਾਇਆ ਆਪਾਂ ਇਹਦੇ ਵਿੱਚ। ਜਿਹੜਾ ਬਨਾਨਾ ਹੁੰਦਾ, ਹੁਣ ਬਨਾਨਾ ਦਾ ਪਲਪ ਜਿਹੜਾ ਬਣ ਗਿਆ, ਉਹਦੀ ਇੱਕ ਤਰ੍ਹਾਂ ਦਾ ਜਿਹੜਾ ਪਿਊਰੀ ਬਣ ਗਈ ਬਨਾਨਾ ਦੀ, ਉਹ ਫਿਰ ਇਹਦੇ ਵਿੱਚ ਇਹਨੂੰ ਸਮੂਥ ਜਾਂ ਇੱਕ ਮੋਇਸਟ ਜਿਹਾ ਟੈਕਸਚਰ ਦਿੰਦੀ ਆ। ਉਹ ਨੋਰਮਲ ਕੇਕ ਵਾਂਗੂ ਤੁਹਾਨੂੰ ਲੱਗੂਗਾ, ਤੁਹਾਨੂੰ ਦੇਖਣ ਨੂੰ ਵੀ ਲੱਗੂ ਵੀ ਇਹ ਕੱਚਾ, ਪਰ ਕੱਚਾ ਬਿਲਕੁਲ ਨਹੀਂ। ਪਹਿਲਾਂ ਦਵਿੰਦਰ ਨੇ ਵੀ ਕਿਹਾ, ਕਹਿੰਦੇ ਇਹ ਕੀ ਆ? ਮੈਂ ਤੁਸੀਂ ਬਾਈਟ ਕਰਕੇ ਦੇਖੋ, ਖਾ ਕੇ ਦੇਖੋ। ਉਹਨਾਂ ਨੂੰ ਖਾਣ 'ਚ ਅੱਛਾ ਲੱਗਿਆ। ਪਹਿਲਾਂ ਪਹਿਲਾਂ ਫਸਟ ਬਾਈਟ 'ਚ ਕਹਿੰਦੇ ਹਾਂ ਮੈਨੂੰ ਅੱਛਾ ਲੱਗਿਆ, ਹੁਣ ਕਹਿੰਦੇ ਬਹੁਤ ਟੇਸਟੀ ਲੱਗਿਆ। ਖਾਣ 'ਚ ਬਹੁਤ ਟੇਸਟੀ ਹੈ ਬਣਦਾ ਇਹ, ਪਰ ਦੇਖਣ 'ਚ ਨਾ ਤੁਹਾਨੂੰ ਐਂ ਲੱਗੂ ਜਿਵੇਂ ਕੱਚਾ ਹੁੰਦਾ, ਕਿਉਂਕਿ ਨੋਰਮਲ ਕੇਕ ਨਾਲੋਂ ਇਹਦੀ ਜਾਲੀ ਦਾ ਦੇਖਣ 'ਚ ਫਰਕ ਹੁੰਦਾ, ਪਰ ਜਾਲੀ ਸਟਿਲ ਬਣੀ ਹੋਈ ਆ। ਹੋਲਸ ਨੇ, ਗਲੀਆਂ ਜਿਹੜੀਆਂ ਪੱਕਣ ਦੀ ਨਿਸ਼ਾਨੀ ਹੁੰਦੀ ਵੀ ਕੇਕ ਆਪਣਾ ਪੱਕ ਚੁੱਕਿਆ। ਦੇਖੋ ਜਿਹੜੇ ਗਲੀਆਂ ਨੇ ਨਾ, ਜਿਵੇਂ ਬ੍ਰੈਡ 'ਚ ਹੁੰਦੀਆਂ ਨੇ, ਇਹ ਬ੍ਰੈਡ 'ਚ ਸੇਮ ਟੈਕਸਚਰ ਹੁੰਦਾ ਨਾ, ਇਹ ਉਵੇਂ ਜਿਵੇਂ ਆ ਕੇਕ ਵੀ ਆਪਣਾ ਪੱਕ ਚੁੱਕਿਆ ਹੈਗਾ। ਪਰ ਬਨਾਨਾ ਕਰਕੇ ਕਿਤੇ ਨਾ ਕਿਤੇ ਫਿਰ ਵੀ ਅੰਦਰੋਂ ਤੁਹਾਨੂੰ ਐਂ ਲੱਗੂ ਵੀ ਕੱਚਾ, ਮੋਇਸਟ ਜਿਹਾ ਟੈਕਸਚਰ ਹੁੰਦਾ ਅੰਦਰੋਂ। ਖਾਣ ਵਿੱਚ ਬਹੁਤ ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਇੱਕ ਵਾਰ ਤੁਸੀਂ ਖਾਓਗੇ ਤੁਹਾਨੂੰ ਐਂ ਲੱਗੂ ਵੀ ਖਾਈ ਚੱਲੀਏ, ਖਾਈ ਚੱਲੀਏ, ਵੀ ਰੁਕੀਏ ਨਾ। ਦੇਖੋ ਸਾਰੇ ਇਹ 'ਚ ਨਾ ਜਾਲੀ ਬਣੀ ਹੋਈ ਆ, ਦੇਖੋ ਪੱਕਿਆ ਹੋਇਆ ਬਿਲਕੁਲ। ਟਾਈਮ ਹੋ ਗਿਆ 5:15 ਦਾ ਤੇ ਮੈਂ ਆ ਗਈ ਸੈਰ ਕਰਨ। ਮੈਂ ਕਿਹਾ ਬਾਰਿਸ਼ ਰੁਕੀ ਹੋਈ ਹੈ, ਚਲ ਮੈਂ ਸੈਰ ਹੀ ਕਰ ਆਵਾਂ। ਤੇ ਹੁਣ ਸੈਰ ਕਰਦੀ ਹਾਂ ਕਿਉਂਕਿ ਕਈ ਦਿਨਾਂ ਤੋਂ ਵਾਕ ਮਿਸ ਹੋ ਰਹੀ ਸੀ। ਕੱਲ੍ਹ ਵੀ ਮੈਂ ਕਰ ਲਈ ਸੀ ਤੇ ਮੈਨੂੰ ਵੀ ਐਂ ਲਾਲਚ ਹੋ ਗਿਆ ਵੀ ਚਲੋ ਇੱਕ ਵਾਰ ਮੌਸਮ ਠੀਕ ਆ, ਕਿਉਂਕਿ ਮੀਂਹ ਦਾ ਪਤਾ ਨਹੀਂ ਹੁਣ ਰੁਕਿਆ ਪਿੰਦਰ ਨੂੰ ਆਉਣ ਲੱਗ ਜੇ, ਕੋਈ ਪਤਾ ਨਹੀਂਗਾ। ਤੇ ਸ਼ਾਮ ਨੂੰ ਡਿਨਰ ਵਿੱਚ ਮੈਂ ਬਣਾਉ ਖਿਚੜੀ। ਖਿਚੜੀ ਮੇਰੀ ਖਿਚੜੀ ਮਸ਼ਹੂਰ ਹੈ। ਦਵਿੰਦਰ ਕਹਿੰਦੇ ਹੁਣ ਵਧੀਆ ਜੇ ਸ਼ਾਮ ਨੂੰ ਕੁਛ ਡਿਨਰ ਕਰ ਲਾ। ਮੈਂ ਕਿਹਾ ਨਹੀਂ, ਹਲਕਾ ਖਾਣਾ। ਕਹਿੰਦੇ ਬ੍ਰੇਕਫਾਸਟ ਸਵੇਰੇ ਬਹੁਤ ਵਧੀਆ ਸੀ। ਮੈਂ ਕਿਹਾ ਤੁਹਾਨੂੰ ਸਵੇਰੇ ਬ੍ਰੇਕਫਾਸਟ ਬਹੁਤ ਜ਼ਿਆਦਾ ਵਧੀਆ ਮੈਂ ਦੇਤਾ, ਤੁਹਾਨੂੰ ਸ਼ਾਮ ਨੂੰ ਹਲਕਾ ਖਾਣਾ ਖਾਣਾ। ਕਹਿੰਦੇ ਚਲੋ ਠੀਕ ਹੈ। ਕਹਿੰਦੇ ਠੀਕ ਹੈ, ਫਿਰ ਖਿਚੜੀ ਕਰ ਲਓ। ਖਿਚੜੀ ਹੀ ਕਰੂੰਗੀ ਸ਼ਾਮ ਨੂੰ। ਹੁਣ ਕਰ ਲਈਏ ਵਾਕ। ਮੌਸਮ ਵੀ ਵਧੀਆ, ਹਵਾ ਚੱਲ ਰਹੀ ਹੈ ਤੇ ਮੀਂਹ ਵੀ ਰੁਕਿਆ ਹੋਇਆ ਤੇ ਅੰਦਰ ਕੋਈ ਮੈਨੂੰ ਕੋਈ ਕੰਮ ਵੀ ਨਹੀਂ ਹੈਗਾ, ਕੋਈ ਕਾਹਲੀ ਨਹੀਂ ਹੈਗੀ ਮੈਨੂੰ, ਆਰਾਮ ਨਾਲ ਕਰਦੀ ਹਾਂ ਵਾਕ। ਬਹੁਤ ਵਧੀਆ ਮੌਸਮ ਹੈ। ਚਲੋ ਜੀ, ਸੈਰ ਕਰ ਲਈ ਆਪਾਂ ਅੱਜ। ਥੋੜ੍ਹਾ ਕੋਸ਼ਿਸ਼ ਕਰੂੰ ਐਕਸਟਰਾ ਟਾਈਮ ਲਾ ਲਾਂ, ਐਕਸਟਰਾ ਟਾਈਮ ਲਾ ਲਾਂ, ਤੇ ਬਾਕੀ ਦੇਖਦੇ ਫਿਰ ਕਿੰਨਾ ਕੁ ਐਕਸਟਰਾ ਟਾਈਮ ਲੱਗਦਾ।
ਟਾਈਮ ਹੋ ਗਿਆ 6:15 ਦਾ ਤੇ ਵਾਕ ਮੈਂ ਕਰੀ, ਵਾਕ ਕਰਕੇ ਆ ਕੇ ਅੰਦਰ ਮੈਂ ਕਿਹਾ ਥੋੜ੍ਹਾ ਜਿਹਾ ਰੈਸਟ ਕਰ ਲਾਂ। ਥੋੜ੍ਹਾ ਜਿਹਾ ਰੈਸਟ ਕੀਤਾ, ਪੱਖੇ ਥੱਲੇ ਬੈਠੀ, ਪਸੀਨਾ ਸੁਕਾਇਆ, ਹਵਾ ਲਈ, ਨਾਲੇ ਨਾਲ ਨਾਲ ਮੈਂ ਕਰੇਲੇ ਕੱਟ ਲਏ। ਬਾੜ ਕਰੇਲੇ ਨੇ, ਬਿਲਕੁਲ ਛੋਟੇ ਛੋਟੇ ਵਾਲੇ ਹੁੰਦੇ ਨੇ। ਕੁਛ ਮੈਂ ਦੋ ਚਾਰ ਅੱਜ ਲੈ ਕੇ ਆਈ ਤੋੜ ਕੇ, ਕੁਛ ਪਰਸੋਂ ਪਤਾ ਨਹੀਂ ਚੌਥੇ ਤੋੜੇ ਸੀਗੇ, ਫਰਿੱਜ ਵਿੱਚ ਪਏ ਸੀਗੇ। ਇੱਕ ਦੋ ਤਾਂ ਬਿਲਕੁਲ ਕਿਰਨ ਵਾਂਗੂ ਕਲਰ ਜਿਹਾ ਚੇਂਜ ਕਰ ਗਏ ਤੇ ਮੈਂ ਕੱਟ ਲਏ। ਕੱਟ ਕੇ ਇਹ ਰੱਖ ਲੂੰਗੀ ਹੁਣ ਫਰਿੱਜ ਵਿੱਚ, ਇੱਕ ਡੱਬੀ ਵਿੱਚ ਪਾ ਕੇ, ਛੋਟੇ ਕੰਟੇਨਰ ਵਿੱਚ। ਬਣਾ ਸਵੇਰੇ ਲੂੰਗੀ। ਕੁਛ ਇੱਕ ਦੋ ਪਿਆਜ਼ ਪੈ ਜਾਣਗੇ ਤੇ ਵਿੱਚ ਕਰੇਲੇ ਪੈ ਜਾਣਗੇ। ਚਲੋ ਐਂ ਹੋ ਜੂ, ਨਾਲ ਸੁੱਕੀ ਸਬਜ਼ੀ ਹੋ ਜੂ, ਖਰਾਬ ਹੋਣ ਨਾਲੋਂ ਫਿਰ ਹਨਾ ਸਿੱਟੇ ਸਿੱਟੇ ਵੀ ਨਹੀਂ ਜਾਂਦੇ ਹੈਗੇ। ਪਿਆਜ਼ ਪਾ ਕੇ ਥੋੜ੍ਹੀ ਸਬਜ਼ੀ ਬਣ ਜੂਗੀ ਇਹਦੀ। ਤੇ ਹੁਣ ਮੈਂ ਬਣਾਉਣੀ ਆ ਖਿਚੜੀ, ਆਲਮੋਸਟ 6:15 ਹੋ ਗਏ ਨੇ। ਖਿਚੜੀ ਦਾ ਸਮਾਨ ਕੱਢਾਂ, ਖਿਚੜੀ ਬਣਾਵਾਂ। ਤੇ ਹੁਣ ਫੇਰ ਬਾਹਰ ਬੱਦਲ ਹੋਇਆ ਪਿਆ, ਮੀਂਹ ਵਾਲਾ ਮੌਸਮ ਹੋਇਆ ਪਿਆ। ਹੁਣ ਐਂ ਲੱਗਦਾ ਵੀ ਰੱਬਾ ਬਸ ਕਰ, ਹੋਰ ਮੀਂਹ ਨਾ ਪਾ, ਹਨਾ। ਬਹੁਤ ਹੀ ਜ਼ਿਆਦਾ ਮਨ ਔਖਾ ਹੁੰਦਾ ਜਦੋਂ ਇੱਦਾਂ ਲੋਕਾਂ ਨੂੰ ਆਪਦੇ ਘਰਾਂ ਚੋਂ ਬਾਹਰ ਰੁਲਦੇ ਦੇਖਦੇ ਆ ਨਾ ਵੀਡੀਓਜ਼ 'ਚ, ਬਹੁਤ ਮਨ ਔਖਾ ਹੁੰਦਾ। ਘਰ ਵੀ, ਡੰਗਰ ਪਸ਼ੂ ਵੀ ਰੁਲ ਗਏ, ਲੋਕਾਂ ਦਾ ਸਮਾਨ ਵੀ, ਆਪ ਵੀ ਘਰੋਂ ਬੇਘਰ ਹੋ ਗਏ, ਹਨਾ। ਹੁਣ ਹੱਥ ਬੰਨ੍ਹਦੇ ਹੀ ਅਰਦਾਸਾਂ ਕਰਦੇ ਵੀ ਰੱਬਾ ਬਸ ਹੋਰ ਮੀਂਹ ਨਾ ਪਾ, ਜੋ ਹਾਲਾਤ ਖਰਾਬ ਹੋ ਗਏ ਵੀ ਉਹਨਾਂ ਨੂੰ ਸਹੀ ਹੋ ਜਾਣ ਹੁਣ ਇੱਕ ਵਾਰ। ਉਹਨਾਂ ਲੋਕਾਂ ਦੀ ਗੱਡੀ ਕਿੰਨੀ ਮੁਸ਼ਕਲ ਨਾਲ ਟਰੈਕ 'ਤੇ ਆਊਗੀ ਜਿਨ੍ਹਾਂ ਦਾ ਇੰਨਾ ਕੁਛ ਪਾਣੀ ਵਿੱਚ ਰੁੜ ਗਿਆ। ਚਲੋ ਜੀ, ਬਸ ਆਹੀ ਅਰਦਾਸ ਕਰ ਸਕਦੇ ਰੱਬ ਅੱਗੇ, ਹੋਰ ਤਾਂ ਆਪਾਂ ਕੀ ਜ਼ੋਰ ਆ ਕਿਸੇ ਦਾ। ਤੇ ਹੁਣ ਮੈਂ ਚੱਲਦੀ ਹਾਂ ਕਿਚਨ ਵਿੱਚ ਤੇ ਕਰਦੀ ਹਾਂ ਸ਼ਾਮ ਦੀ ਡਿਊਟੀ ਆਪਣੀ। ਖਿਚੜੀ ਹੈ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗਾ। ਖਿਚੜੀ ਤਾਂ ਬਹੁਤ ਈਜ਼ੀ ਹੈ ਬਣਾਉਣੀ। ਮੈਨੂੰ ਤਾਂ ਰੋਟੀ ਸਬਜ਼ੀ ਨਾਲੋਂ ਖਿਚੜੀ ਬਣਾਉਣੀ ਵਧੀਆ ਲੱਗਦੀ ਹੈ ਤੇ ਖਾਣ 'ਚ ਵੀ ਵਧੀਆ ਮੈਨੂੰ ਅੱਛਾ ਲੱਗਦੀ ਹੈ, ਟੇਸਟੀ ਲੱਗਦੀ ਹੈ ਤੇ ਹਲਕੀ ਵੀ ਹੁੰਦੀ ਹੈ। ਇਹ ਹੁੰਦਾ ਕਿ ਸ਼ਾਮ ਨੂੰ ਤੁਸੀਂ ਹਲਕੀ ਚੀਜ਼ ਖਾਓ, ਹਨਾ। ਕਿ ਚਲੋ ਜੀ, ਲੱਗੀ ਆਪਣੇ ਕੰਮਾਂ ਤੇ। ਟਾਈਮ ਹੋ ਗਿਆ 6:45 ਦਾ, 6:45 ਹੋ ਗਏ। ਖਿਚੜੀ ਬਣ ਚੁੱਕੀ ਆ, ਬੰਦ ਕਰਤਾ ਮੈਂ ਗੈਸ। ਸਟੀਮ ਖੁੱਲੂਗੀ ਫਿਰ ਮੈਂ ਕੁੱਕਰ, ਸਟੀਮ ਨਿਕਲੂ ਫਿਰ ਮੈਂ ਕੁੱਕਰ ਖੋਲੂੰਗੀ। ਤੇ ਪਿਆਜ਼ ਛਿੱਲ ਕੇ ਰੱਖੇ ਨੇ। ਸੋਚਿਆ ਤਾਂ ਆਏਂ ਸੀ ਸਿਰਫ ਕੱਲੀ ਖਿਚੜੀ ਬਣਾਉਣੀ ਹੈ, ਹਨਾ, ਪਰ ਜਦੋਂ ਆਪਾਂ ਕਿਚਨ 'ਚ ਕੰਮ ਕਰਨ ਆ ਜਾਂਦੇ ਹਾਂ, ਫਿਰ ਕੰਮ ਹੋਰ ਨਿਕਲ ਆਉਂਦੇ ਨੇ। ਫਿਰ ਮੈਂ ਪਿਆਜ਼ ਛਿੱਲ ਕੇ ਰੱਖੇ ਕਿਉਂਕਿ ਸਵੇਰ ਵਾਸਤੇ ਪਿਆਜ਼ ਨਹੀਂ ਸੀ। ਪਿਆਜ਼ ਛਿੱਲ ਕੇ ਮੇਰੀ ਹਾਲਤ ਹੋ ਗਈ ਬੁਰੀ, ਮੇਰਾ ਤਾਂ ਅੱਖਾਂ 'ਚ ਪਾਣੀ ਨਿਕਲ ਨਿਕਲ ਸਿਰ ਦੁਖਣ ਲੱਗ ਗਿਆ। ਤੇ ਹੁਣ ਇੱਧਰ ਰੱਖੀ ਆ ਮਲਾਈ, ਮਲਾਈ ਨੂੰ ਉਹ ਕਰ ਲਿਆ ਮੈਂ, ਥੋੜ੍ਹਾ ਜਿਹਾ ਗਰਮ ਕਰਿਆ, ਬਹੁਤ ਜ਼ਿਆਦਾ ਨਹੀਂ ਕਰਿਆ, ਤਾਂ ਕਿ ਭਾਂਡੇ ਨਾਲ ਉਤਰ ਜੇ। ਆਪਾਂ ਵੱਡੇ ਪਤੀਲੇ ਵਿੱਚ ਪਾਉਣੀ ਆ, ਸਵੇਰੇ ਫਿਰ ਇਹਨੂੰ ਰਿੜਕ ਲਾਂਗੇ। ਜਾਗ ਇਹਨੂੰ ਮੈਂ ਜਦੋਂ ਮੇਰਾ ਕਿਚਨ ਦਾ ਸਾਰਾ ਕੰਮ ਹੋ ਗਿਆ ਆਲਮੋਸਟ, ਜਦੋਂ ਅਸੀਂ ਸੌਂਦੇ ਹੁੰਦੇ 10 ਕੁ ਵਜੇ ਦੇ ਕਰੀਬ, ਪੈਣੇ ਵੇਲੇ ਇਹ ਜਾਗ ਲਾਉਂਗੀ, ਫਿਰ ਬਹੁਤ ਜ਼ਿਆਦਾ ਖਟਾਸ ਨਹੀਂ ਫੜੂਗੀ। ਉਦੋਂ ਤੱਕ ਨੋਰਮਲ ਟੈਂਪਰੇਚਰ ਤੇ ਵੀ ਆਜੂ। ਮੈਂ ਗਰਮ ਨਹੀਂ ਕਰੀ ਬਹੁਤ ਜ਼ਿਆਦਾ, ਹਲਕੀ ਜਿਹੀ ਬਸ ਐਂ ਵੀ ਭਾਂਡੇ ਨਾਲ ਉਤਰ ਜੇ, ਇੰਨੀ ਕੁ ਗੈਸ ਤੇ ਰੱਖਿਆ ਸੀਗਾ। ਤੇ ਆਹ ਪਤੀਲਾ ਥੋੜ੍ਹਾ ਜਿਹਾ ਧੋ ਕੇ 'ਚ ਪਾ ਦੇਣੀ ਆ, ਵਾਸ਼ ਕਰਕੇ ਰੱਖ ਦੇਣੀ ਆ। ਇੱਦਾਂ ਕੰਮ ਚੋਂ ਕੰਮ, ਕੰਮ ਚੋਂ ਕੰਮ ਨਿਕਲ ਹੀ ਆਉਂਦੇ ਜਦੋਂ ਆਪਾਂ ਕਰਨ ਲੱਗ ਜਾਂਦੇ ਹਾਂ, ਹਨਾ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।